ਤੇਰੇ ਹੱਥ
ਲਿਆਦਾ ਪਾਵਾਂਗੇ ਤਾਂ ਫੇਰ ਹਾਂ ਕੀ ਮੰਗਦਾ ਹੈ?
ਕਿੰਨੇ ਦਾ ਇਹ ਕੀ ਮੈਂ ਦਾ ਮਤਲਬ ਆਖਣਾ ਐ ਕਰੋ ਜੀ ਜਥੇਦਾਰ ਸਰਪੰਚ ਸਾਹਿਬ ਇਹਦੀ ਬੋਲੀ ਕਰਾ ਲਓ
ਉਰੇ ਦਾ ਜਾਂ ਪਰੇ ਮੂੰਹ ਕਰਿਆ ਉਧਰ
ਓਏ ਇਹਦਾ ਇਹਦਾ ਨਵੇੜੋ ਕੰਮ ਯਾਰ ਇੱਕ ਅੱਧਾ ਤਾਂ ਦਿਓ ਯਾਰ ਭਾਵੇਂ ਜਦੋਂ ਮੈਂ ਟੋਕਰਾ ਵਾਲਾ ਸਾਧੂ ਨੇ
ਜਿਹੜਾ ਮਰਜ਼ੀ ਵੜ ਕੇ ਲੈ ਬੋਲੀ ਕਰਾ ਲਓ ਉਹ ਕਰਾ ਲਓ ਵੇਖੀ ਉਹ ਦੱਸਤਾ ਦੇ ਵੀ ਕੀ ਮੈਂ
ਬਸ ਛੱਡੀ।
ਦੇ ਦੇ ਬਰੇ ਦੱਸ ਦੇ ਇੰਨੇ ਮੰਗਦਾ ਮੈਂ ਉਹ ਸੱਠ ਹਜ਼ਾਰ ਚਾਰ ਹਜ਼ਾਰ ਦਾ ਗੱਡੀ 'ਚ ਯਾਰ ਸਿੱਟੋ ਚਾਰ ਹਜ਼ਾਰ ਦਾ ਦੇਈਏ
ਉਹ ਦੱਸ ਦੇ ਵੀ ਪਤਾ ਤਾਂ ਲੱਗੇ
ਲੈ ਫੜਾ ਯਾਰ ਤੂੰ ਤੂੰ ਲੈ ਫੜਾ ਚਲ 42 4200 ਹੋ ਗਿਆ।
ਪੈਸੇ ਫੜਾ ਪੈਸੇ ਯਾਰ ਫ- ਫੜਾ ਉਰੇ ਬਾ ਫੜਾ ਤੇ
ਕੱਢੀ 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 ਚਲੋ 4200
4200 ਹੋ ਗਿਆ
ਆਹ ਹੋ ਗਿਆ ਜੀ ਸੌਦਾ 4000 ਦਾ ਬੱਕਰਾ ਮੁੰਦਰੀ ਦਾ ਇਹਦਾ।
ਅੱਛਾ ਵੀਡੀਓ ਬਣਾਉਣੀ ਆ ਬਣਾ ਵਾਤੀ ਲਾਇਆ ਇਹਨੂੰ ਵੀ 500 ਰੁਪਇਆ ਮਗਾ ਮੇਰਾ ਯਾਰ ਆਹੋ ਇਹਨੂੰ ਵੀ 500 ਰੁਪਇਆ ਵਾਤੀ ਠੋਕਿਆ ਸੀ
ਤੂੰ ਲਿਆ ਯਾਰ ਹਾਂ ਉਹ ਹੁੰਦਾ ਉਹ ਮਰੀ ਜਾਂਦਾ ਉਰੇ ਆ ਉਰੇ
ਚੱਲ ਠੀਕ ਹੈ ਬਈ ਆ ਬਈ ਆਖਰ ਓਏ ਆ ਜਾ ਓਏ ਆ ਜਾ ਹੁਣ ਤਾਂ ਮੈਂ ਜਿੰਨ ਓਏ ਆ ਦੱਸ ਫਿਰ
ਆ ਪੈਸੇ ਫੜ ਲਾ ਓਏ ਆ ਜਾ ਚਲੋ ਇਹਨੂੰ ਫੜਾ ਦੇ ਪੈਸੇ ਯਾਰ ਤੂੰ ਇਹਨੂੰ ਫੜਾ ਪੈਸੇ
ਮੈਂ ਤਾਂ ਵੇਚਤਾ ਫਿਰ 4000 ਦਾ ਹਾਂ
ਇਹਨੂੰ ਫੜਾ ਪੈਸੇ ਯਾਰ ਉਹ ਭਰਾਵਾ 3500 ਰੁਪਇਆ ਹੋਰ ਕੱਢ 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 3500
ਓਏ ਆ ਦੱਸ ਯਾਰ
ਆਪਣਾ ਤਾਂ ਇਹੀ ਆ ਦੋਨੇ ਸੌਦੇ ਆਪਣਾ
ਓਏ ਆ ਲੈ ਆ ਲੈ ਬਾਈ।
ਆ ਪੈਸੇ ਲੈ ਲਾ ਭਰਾਵਾ ਫੜ ਪੈਸੇ ਯਾਰ।
ਬਾਹਰ ਗਿਣ।